ਪਹੁੰਚੀ ਹਾਂ। ਮੈਂ ਤੁਹਾਨੂੰ ਸਾਰਿਆਂ ਨੂੰ ਮਿਲਾਂਗੀ, ਮਗਰ ਮੈਨੂੰ ਪਲੀਜ਼ ਇੱਕ ਵਾਰੀ ਆਪਣਾ ਪੱਖ ਰੱਖਣ ਦਿਓ ਜੀ। ਸਭ ਤੋਂ ਪਹਿਲੇ ਤੁਹਾਨੂੰ ਸਾਰੀ ਘਟਨਾ ਤੇ ਪਤਾ ਹੈ ਕਿ ਘਟਨਾ ਇਦਾਂ ਹੋਈ ਕਿ ਮੇਰੇ ਹਸਬੈਂਡ 6:30 ਵਜੇ ਆਫਿਸ ਤੋਂ ਨਿਕਲ ਕੇ ਪਟਿਆਲਾ ਹੋਲੀ ਮਨਾਉਣ ਲਈ, ਕਿਉਂਕਿ ਮੈਂ ਇੱਥੇ ਆਪਣੇ ਇਨ-ਲਾਜ਼ ਨਾਲ ਰਹਿਣੀ ਆ, ਉਹਨਾਂ ਉਹ ਓਲਡ ਹੈਗੇ, ਇਸ ਲਈ ਇੱਥੇ ਹੋਲੀ ਮਨਾਉਣ ਲਈ ਮੇਰੇ ਬੇਟੇ ਨਾਲ ਆ ਰਹੇ ਸੀ। ਰਾਤੀ 12 ਵੱਜ ਕੇ 22 ਮਿੰਟ ਉਹਨਾਂ ਨੇ ਮੈਨੂੰ ਕਾਲ ਕੀਤਾ ਕਿ ਬੇਬੀ, ਮੈਂ ਘਰ ਆ ਰਿਹਾ, ਪਹੁੰਚ ਗਿਆ ਪਟਿਆਲੇ, ਤੇ ਤੁਸੀਂ ਕੁਝ ਬਣਾ ਸਕੋਗੇ? ਮੈਂ ਕਿਹਾ ਜੀ ਤੁਸੀਂ ਖਾ ਕੇ ਆ ਜਾਓ, ਸਾਰੇ ਬੰਦਿਆਂ ਨੂੰ ਰਾਤੀ ਉਠਾਣਾ ਠੀਕ ਨਹੀਂ ਹੈ, ਤੁਸੀਂ ਮੈਗੀ ਖਾ ਕੇ ਆ ਜਾਓ। ਕਹਿੰਦੇ ਮੈਨੂੰ ਭੁੱਖ ਨਹੀਂ ਲੱਗੀ, ਅੰਗਦ ਨੂੰ ਥੋੜੀ ਜੀ ਹੈ। ਮੈਂ ਕਿਹਾ ਮੈਗੀ ਖਾ ਕੇ ਆ ਜਾਓ। ਕਹਿੰਦੇ ਠੀਕ ਹੈ। ਉਹ ਗਏ ਹਰਬੰਸ ਢਾਬਾ, ਜਿੱਥੇ ਰਾਜਿੰਦਰ ਦੇ ਬਾਹਰ, ਉੱਥੇ ਮੈਗੀ ਖਾ ਰਹੇ ਸੀਗੇ। ਗੱਡੀ ਦੇ ਉੱਪਰ ਮੈਗੀ ਰੱਖਿਆ ਹੋਇਆ ਸੀ, ਉਹਨਾਂ ਦੇ ਨਾਲ ਹੋਰ ਵੀ ਕੁਝ ਬੰਦੇ ਸੀਗੇ। ਉਹਨਾਂ ਨੇ ਮੈਗੀ ਖਾਈ। ਮੈਗੀ ਖਾਂਦੇ ਦੇ ਇੱਕ ਤੁਸੀਂ ਵੀਡੀਓ ਦੇਖੀ ਹੋਣੀ, ਉਲਟੇ ਸਾਈਡੋਂ, ਸਿੱਧੇ ਸਾਈਡੋਂ ਵੀ ਨਹੀਂ, ਉਲਟੇ ਸਾਈਡੋਂ ਇੱਕ ਪੁਲਿਸ ਦੀ ਗੱਡੀ, ਇੱਕ ਸਕਾਰਪੀਓ ਐਨ ਔਰ ਇੱਕ ਫੋਰਚੂਨਰ ਆਂਦੀ ਹੈ, ਜਿਸ ਵਿੱਚੋਂ ਇੰਸਪੈਕਟਰ ਨਿਕਲ ਕੇ ਆਂਦਾ ਹੈ ਹਰਜਿੰਦਰ ਢਿੱਲੋਂ। ਇੰਸਪੈਕਟਰ ਤੇ ਉਸਨੂੰ ਬਣੇ ਗੁੰਡਾ ਨਿਕਲ ਕੇ ਆਂਦਾ ਹੈ ਹਰਜਿੰਦਰ ਢਿੱਲੋਂ ਗੁੰਡਾ। ਦੂਜਾ ਆਂਦਾ ਹੈ ਰੋਨੀ ਗੁੰਡਾ। ਤੀਜਾ ਆਂਦਾ ਹੈ ਬੋਪਾ ਰਾਏ ਗੁੰਡਾ, ਸ਼ਮਿੰਦਰ ਸਿੰਘ ਗੁੰਡਾ। ਤੇ ਇਹ ਗੁੰਡੇ ਨਿਕਲ ਕੇ ਆਂਦੇ ਨੇ। ਹਰਜਿੰਦਰ ਢਿੱਲੋਂ ਕਹਿੰਦਾ, ਗਾਲਾਂ ਕੱਢਦੇ ਹੋਏ ਸਾਨੂੰ, ਗੱਡੀਆਂ ਸਾਈਡ ਚ ਲਾਓ, ਲੱਤਾਂ ਚੱਕ ਦਾਂਗੇ, ਫਲਾਂਟਿੰਗ। ਬਹੁਤ ਗੰਦੀ ਗਾਲਾਂ ਕੱਢ ਰਿਹਾ ਸੀ, ਵਿੱਚ ਮੈਂ ਮਾਈਕ ਤੇ ਬੋਲਣਾ ਨਹੀਂ ਚਾਹੁੰਦੀ ਐਜ਼ ਅ ਲੇਡੀ। ਮੇਰੇ ਹਸਬੰਡ ਨੇ ਉਸਨੂੰ ਕਿਹਾ, ਤੁਸੀਂ ਗੱਡੀ ਸਾਈਡ ਤੇ ਕਰਨ ਕਹਿ ਸਕਦੇ ਹੋ। ਤੁਸੀਂ ਵੀਡੀਓ ਤੇ ਦੇਖਿਆ ਹੋਣਾ, ਉਹ ਗੱਡੀ ਕੋਈ ਰੋਡ ਤੇ ਨਹੀਂ ਖੜੀ ਸੀ ਮੇਰੇ ਹਸਬੰਡ ਦੀ। ਜਿੱਦਾਂ ਬਾਕੀਆਂ ਗੱਡੀਆਂ ਟੇਢੀਆਂ ਖੜੀਆਂ, ਉੱਦਾਂ ਹੀ ਖੜੀ, ਔਰ ਰੋਡ ਬਲੌਕ ਵੀ ਨਹੀਂ ਕੀਤਾ ਸੀਗਾ। ਔਰ ਉਹਨਾਂ ਨੇ ਕਿਹਾ, I am a army officer, ਬੱਚੇ ਤੁਸੀਂ ਇਹ ਕਹਿ ਸਕਦੇ ਹੋ ਗੱਡੀ ਸਾਈਡ ਕਰੋ, ਬਟ ਤੁਸੀਂ ਗਾਲਾਂ ਨਹੀਂ ਕੱਢ ਸਕਦੇ। ਤਾਂ ਕਹਿੰਦਾ ਬੜੀ ਤੇਰੀ ਅਫਸਰੀ ਹੈ, ਠੀਕ ਹੈ। ਤੇ ਨਾਲ what he did was, ਇੱਥੋਂ ਦੀ ਆਂਦਾ ਰੋਨੀ, ਅਜੇ ਇਹ ਗੱਲ ਹੀ ਕਰ ਰਹੇ ਸੀ ਹਰਜਿੰਦਰ ਨਾਲ, ਰੋਨੀ ਨੇ ਇੱਕ ਮੁੱਕਾ ਮਾਰਿਆ ਮੇਰੇ ਹਸਬੰਡ ਦੇ ਨੱਕ ਦੇ ਕੋਲ, ਚਸ਼ਮਾ ਟੁੱਟਿਆ, ਉਹ ਬੋਨਟ ਦੇ ਉੱਪਰ ਡਿੱਗੇ ਔਰ ਉੱਥੋਂ ਥੱਲੇ ਡਿੱਗ ਗਏ, ਕਿਉਂਕਿ ਜਦੋਂ ਇੱਥੇ ਵਿੱਚ ਕੋਈ ਵੀ ਚੋਟ ਆ ਜਾਏ ਤੇ ਬੰਦਾ ਬਲੈਕ ਆਊਟ ਹੋ ਜਾਂਦਾ ਹੈ।
ਉਹ ਕਾਹਨੂੰ ਬਾੜੀ ਜਾਂਦੇ
ਐਨ ਉਹ ਬਲੈਕ ਆਊਟ ਹੋਏ। ਮੇਰੇ ਬੇਟਾ, ਇਨਫੈਕਟ ਮੇਰੇ ਹਸਬੰਡ ਨੇ ਮੇਰੇ ਬੇਟੇ ਨੂੰ ਕਿਹਾ ਕਿ ਥੋੜੀ ਗੱਡੀ ਅੱਗੇ ਕਰੋ, ਇੱਥੇ ਖੜਾ ਸੀ। ਉਸਨੇ ਜਦੋਂ ਦੇਖਿਆ ਕਿ ਫਾਦਰ ਗਿਰ ਗਏ ਥੱਲੇ, ਉਹ ਦੌੜਦਾ ਹੋਇਆ ਆਇਆ ਔਰ ਅਜੇ ਰੋਨੀ ਔਰ ਹਰਜਿੰਦਰ ਉਹਨਾਂ ਨੂੰ ਲੱਤਾਂ ਔਰ ਬਾਕਸਿੰਗ ਮਾਰ ਰਹੇ ਸੀ ਤੇ ਮੇਰੇ ਬੇਟੇ ਨੇ ਉਹਨਾਂ ਨੂੰ ਧੱਕਾ ਮਾਰਿਆ। ਮੈਨੂੰ ਇਹ ਦੱਸੋ, ਅਗਰ ਆਪਣੇ ਬਾਪ ਨੂੰ ਬਚਾਉਣ ਲਈ ਇਸਨੇ ਪੁਲਿਸ, ਉਹ ਚਾਰ ਕਰਮੀ ਜਿਹੜੇ ਸਿਵਲ ਡਰੈਸ ਤੇ ਸੀ, ਇਸ ਨੂੰ ਤੇ ਨਹੀਂ ਪਤਾ ਸੀ ਪੁਲਿਸ ਹੈ, ਇਸਨੇ ਧੱਕਾ ਮਾਰ ਕੇ ਬਚਾਇਆ ਆਪਣੇ ਪਿਓ ਨੂੰ, ਤੇ ਕੀ ਕੁਝ ਗਲਤ ਕੀਤਾ?
ਔਰ ਅਗਰ ਉਹਨਾਂ ਨੂੰ ਧੱਕਾ ਮਾਰ ਕੇ ਉਸ ਨੂੰ ਆਪਣੇ ਪਿਓ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ। ਜਦੋਂ ਉਹ ਪਿਓ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ ਸੀ ਤੇ ਬੋਪਾ ਰਾਏ ਕਹਿੰਦਾ, "ਲੈ ਆਓ ਡੰਡੇ ਸੋਟੇ।" ਪਿੱਛੇ ਸਾਰੇ ਗੱਡੀ ਤੋਂ ਹੋਰ ਜਿਨ੍ਹਾਂ ਇਹਨਾਂ ਦੇ ਐਸਆਈ ਵੇਖੀ ਸੀ, ਉਹ ਲੈ ਕੇ ਆ ਗਏ ਡੰਡੇ। ਇਹ ਵਿਚਾਰਾ ਆਪਣਾ ਪਿਓ ਨੂੰ ਚੱਕਣ ਦੀ ਕੋਸ਼ਿਸ਼ ਕਰ ਰਿਹਾ ਤੇ ਇਸ ਨੂੰ ਡੰਡੇ ਮਾਰਦੇ ਗਏ। ਇਸਨੇ ਬਹੁਤ ਮੁਸ਼ਕਿਲ ਨਾਲ ਆਪਣੇ ਪਿਓ ਨੂੰ ਗੱਡੀ ਦੀ ਸੀਟ ਤੇ ਬਿਠਾਇਆ। ਇਹਨਾਂ ਨੇ ਇਸ ਦਾ ਬਾਲ ਫੜਿਆ, ਬਾਲ ਫੜ ਕੇ, ਇੱਕ ਸਰਦਾਰ ਦੇ ਬਾਲ ਫੜ ਕੇ ਉਸ ਨੂੰ ਖਿੱਚਿਆ ਔਰ ਰਾਜਿੰਦਰਾ ਹਸਪੀਟਲ ਦੇ ਗੇਟ ਦੇ ਸਾਹਮਣੇ ਲੈ ਕੇ ਗਿਆ। ਔਰ ਉੱਥੇ ਤੁਸੀਂ ਦੇਖਿਆ ਵੀਡੀਓ 'ਚ ਕਿਸ ਤਰੀਕੇ ਨਾਲ ਬੇਰਹਿਮੀ ਨਾਲ ਕੁੱਟਿਆ ਇਸਨੇ ਮੇਰੇ ਬੇਟੇ ਨੂੰ। ਮੇਰੇ ਹਸਬੈਂਡ ਬੇਹੋਸ਼ੀ ਹਾਲਤ ਤੇ, ਉਹਨਾਂ ਨੂੰ ਦਿਖ ਰਿਹਾ ਸੀਗਾ, ਚਸ਼ਮਾ ਟੁੱਟ ਗਿਆ, ਅੱਖ ਤੇ ਕੱਚ ਘੁਸ ਗਿਆ, ਖੂਨ ਆ ਰਿਹਾ ਅੱਖਾਂ ਚੋਂ। ਐਂਡ he ਸੌ ਕਿ ਮੇਰੇ ਬੇਟੇ ਨੂੰ ਕੁੱਟਿਆ। ਉਹ ਬੜੀ ਮੁਸ਼ਕਿਲ ਨਾਲ ਗੱਡੀ ਤੋਂ ਨਿਕਲੇ ਆਪਣੇ ਬੇਟੇ ਨੂੰ ਬਚਾਉਣ ਲਈ। ਜਦੋਂ ਉਹ ਬੇਟੇ ਕੋਲ ਪਹੁੰਚੇ, ਬੋਪਾ ਰਾਏ ਔਰ ਇਹਨਾਂ ਨੇ ਫਿਰ ਉਹਨਾਂ ਨੂੰ ਡੰਡੇ ਨਾਲ ਕੁੱਟਿਆ। ਉਹ ਮੋਟਰਸਾਈਕਲ ਤੇ ਗਿਰੇ ਔਰ ਫਿਰ ਮੇਰੇ ਬੇਟੇ ਨੇ ਡੰਡੇ ਖਾਂਦੇ ਹੋਏ ਉਹਨਾਂ ਨੂੰ ਫਿਰ ਚੱਕ ਕੇ ਗੱਡੀ ਤੇ ਪਾਇਆ ਔਰ ਇਹਨਾਂ ਨੂੰ ਕਿਹਾ, "ਮੇਰੇ ਫਾਦਰ ਨੂੰ ਕੁਛ ਨਾ ਕਰੋ, ਮੈਨੂੰ ਜਿੰਨਾ ਮਾਰਨਾ ਹੈ ਮਾਰ ਲਓ, ਮਗਰ ਮੇਰੇ ਫਾਦਰ ਨੂੰ ਨਾ ਕਰੋ ਕੁਛ।" ਮੇਰੇ ਹਸਬੈਂਡ ਨੇ ਗੱਡੀ ਤੇ ਬੈਠੇ ਹੋਏ ਹਰਜਿੰਦਰ ਢਿੱਲੋਂ ਉਹਨਾਂ ਨੂੰ ਬਾਕਸਿੰਗ ਮਾਰ ਰਿਹਾ ਸੀ, ਜਿਹੜੀ ਵੀਡੀਓ ਤੁਸੀਂ ਦੇਖੀ ਹੋਣੀ। ਬੇਹੋਸ਼ ਬੰਦਾ ਗੱਡੀ 'ਚ ਬੈਠਿਆ ਹੈ, ਉਸ ਨੂੰ ਹਰਜਿੰਦਰ ਢਿੱਲੋਂ ਔਰ ਰਾਣੀ ਬਾਕਸਿੰਗ ਮਾਰ ਰਹੇ ਨੇ। ਔਰ ਉਹ ਬਾਕਸਿੰਗ ਮਾਰਦੇ ਹੋਏ ਮੇਰੇ ਹਸਬੈਂਡ ਫਿਰ ਵੀ ਉਸ ਨੂੰ ਕਹਿ ਰਹੇ ਨੇ, "I am army officer, ਇਹ ਦੇਖੋ I card." ਜਦ ਉਹਨਾਂ ਨੇ I card ਦਿਖਾਇਆ, ਉਸਨੇ I card ਖਿੱਚ ਲਿਆ ਔਰ ਉਹਨਾਂ ਨੂੰ ਗੱਡੀ ਤੋਂ ਬਾਹਰ ਧਰੀਕਿਆ। ਤੁਸੀਂ ਉਹ ਵੀਡੀਓ ਦੇਖੀ ਸਾਰਿਆਂ ਨੇ, ਬੇਹੋਸ਼ ਆਰਮੀ ਅਫਸਰ ਨੂੰ ਬਾਹਰ ਕੱਢਿਆ, ਥੱਲੇ ਸੱਟਿਆ ਔਰ ਬਾਲੋਂ ਫੜ ਕੇ, ਇੱਕ ਕੇਸ ਤੋਂ ਫੜ ਕੇ, ਸਾਡੀ ਜਿਹੜੀ ਇੱਜ਼ਤ ਹੈ ਉਹ ਕੇਸ ਹੈ ਪੰਜਾਬ ਦੀ, ਉਸ ਨੂੰ ਫੜ ਕੇ ਉਹਨਾਂ ਨੂੰ ਮੂੰਹ ਤੇ ਮੁੱਕੇ, ਘਸੁੰਨੇ ਔਰ ਲੱਤਾਂ ਮਾਰਦੇ ਗਏ। ਔਰ ਉਸ ਤੋਂ ਬਾਅਦ ਪਕੜ ਕੇ ਖਿੱਚਿਆ। ਉਹ ਬੰਦਾ ਜਿਸ ਦੀ ਹੱਥ ਟੁੱਟਿਆ ਹੋਇਆ ਹੈ, ਜੋ ਬੇਹੋਸ਼ ਹੈ, ਉਸ ਨੂੰ ਕੁੱਟਣਾ ਕੀ ਕ੍ਰਿਮੀਨਲ ਨਹੀਂ ਹੈ? ਅਟੈਂਪਟ ਟੂ ਮਰਡਰ ਨਹੀਂ ਹੈ? ਜਦੋਂ ਅਟੈਂਪਟ ਟੂ ਮਰਡਰ ਹੈ, ਜਦੋਂ ਪੁਲਿਸ ਨੂੰ ਸਾਰਾ ਕੁਝ ਸੀਸੀਟੀਵੀ ਫੁਟੇਜ। ਉਸ ਤੋਂ ਬਾਅਦ ਮੇਰਾ ਬੇਟਾ ਫੇਰ ਆਇਆ ਕੁੱਟ ਖਾਂਦੇ ਖਾਂਦੇ। ਇਸਨੇ ਬੜੀ ਮੁਸ਼ਕਿਲ ਨਾਲ ਇਹਨਾਂ ਨੂੰ ਗੱਡੀ 'ਚ ਪਾਇਆ। ਇਹਨਾਂ ਨੂੰ ਬੋਲਿਆ, "ਮੇਰੇ ਫਾਦਰ the I card ਦੇ ਦਿਓ, ਮੇਰੇ ਫਾਦਰ ਦਾ ਇਹ ਗਵਰਨਮੈਂਟ ਡਿਊਟੀ ਤੇ ਹਨ, ਇੱਦਾਂ ਇਹਨਾਂ ਦਾ I card ਨਹੀਂ ਲੈ ਸਕਦੇ।" ਕਹਿੰਦਾ ਹੈ, "ਇੱਕ ਐਨਕਾਊਂਟਰ ਕਰਕੇ ਆਏ ਆ, ਦੂਜਾ ਕਰ ਰਹੇ ਆ, ਬਚ ਗਏ ਤੇ ਸਵੇਰੇ ਸਿਵਲ ਲਾਈਨ ਪੁਲਿਸ ਸਟੇਸ਼ਨ ਤੋਂ ਆ ਕੇ ਲੈ ਜਾਇਓ।" ਤੂੰ ਫੌਜੀ ਨੂੰ ਮਾਰੇਂਗਾ, ਤੂੰ ਫੌਜੀ ਦਾ ਖੂਨ ਕੱਢੇਂਗਾ ਤੇ ਫੌਜੀ ਚੁੱਪ ਰਹਿਣਗੇ? ਸਾਡੇ ਅੰਦਰ, ਸਾਰਿਆਂ ਦੇ ਅੰਦਰ ਹਰਾ ਖੂਨ ਹੈ। ਅਸੀਂ ਮਰ ਜਾਵਾਂਗੇ ਮਗਰ ਚੁੱਪ ਨਹੀਂ ਰਹਾਂਗੇ, ਜਸਟਿਸ ਲਈ ਲੜਾਂਗੇ। ਅਸੀਂ ਡਿਸਿਪਲਿਨ ਫੌਜ ਆ। ਸਾਡੇ ਹਸਬੈਂਡ, ਮੇਰੇ ਹਸਬੈਂਡ ਦੇ ਬਹੁਤ ਸਾਰੇ ਸੀਨੀਅਰ ਅਫਸਰਸ ਇੱਥੇ ਹਨ, ਉਹਨਾਂ ਨੂੰ ਪੁੱਛਿਆ ਜਾਏ ਮੇਰੇ ਹਸਬੈਂਡ ਦੇ ਬਾਰੇ। He is known as one of the most decorated officer. He is always stood for Indian Army. ਦੂਜੀ ਗੱਲ, ਮੇਰੇ ਫਾਦਰ ਇਨ ਲਾ, ਸਾਡੀ ਫੈਮਿਲੀ ਪੰਜ ਪੁਸ਼ਤਾਂ ਆਰਮੀ ਦੀ ਫੈਮਿਲੀ ਹੈ। ਫਸਟ ਵਰਲਡ ਵਾਰ ਲੜੀ, ਸੈਕੰਡ ਵਰਲਡ ਵਾਰ ਲੜੀ, ਇੰਡੋ ਪਾਕਿਸਤਾਨ ਲੜੀ। ਮੇਰੇ ਹਸਬੈਂਡ ਖੁਦ ਯੂਐਨ ਮਿਸ਼ਨ ਲੜ ਕੇ ਆਏ।
ਉਸ ਤੋਂ ਬਾਅਦ ਵੀ ਮੇਰੇ ਨਾਲ ਇਹ ਹਾਦਸਾ। ਜਿਹੜੀ ਦੇਸ਼ ਲਈ ਬੰਦਾ ਲੜਦਾ ਹੈ, ਉਸ ਨੂੰ ਤੁਸੀਂ ਪੁਲਿਸ ਵਾਲੇ ਕੁੱਤਿਆਂ ਜਿਹਾ ਕੁੱਟਦੇ ਹੋ। You never thought you. ਇੱਕ ਵੀਡੀਓ ਕਨਫੈਸ਼ਨ ਤੇ ਰੋਨੀ ਸਿੰਘ ਕਹਿੰਦਾ ਹੈ, "ਮੈਨੂੰ ਮਾਫੀ ਕਰ ਦਿਓ ਜੀ, ਮੈਨੂੰ ਪਤਾ ਨਹੀਂ ਸੀ ਉਹ ਪੁਲਿਸ ਆਰਮੀ ਆਫੀਸਰ ਹੈ।" ਮਤਲਬ ਆਰਮੀ ਆਫੀਸਰ ਹੈ ਤੇ ਤੂੰ ਕੁੱਟ ਨਹੀਂ ਸਕਦਾ, ਸਿਵਿਲੀਅਨ ਹੈ ਤੇ ਤੂੰ ਕੁੱਟੇਗਾ? ਤੈਨੂੰ ਕਿਸਨੇ ਇੰਨਾ ਹੱਕ ਦਿੱਤਾ ਕਿ ਇੱਕ ਆਮ ਜਨਤਾ ਨੂੰ ਤੂੰ ਕੁੱਟੇ? ਤੂੰ ਕਿਸੇ ਨੂੰ ਨਹੀਂ ਕੁੱਟ ਸਕਦਾ, ਕਿਉਂਕਿ ਤੈਨੂੰ ਵਰਦੀ ਪਾਈ ਹੋਈ ਹੈ। ਤੂੰ ਵਰਦੀ ਨਹੀਂ, ਵਰਦੀ ਦਾ ਇੱਕ ਮੁਲਾਜ਼ਮ ਹੈ ਜੋ ਸਾਡੀ ਰੱਖਿਆ ਲਈ ਹੈ, ਸਾਨੂੰ ਕੁੱਟਣ ਲਈ ਨਹੀਂ। ਤਾਂ ਉਹ ਅਗਰ ਉਹ ਕਹਿੰਦੇ ਹੁਣ।